ਸਵਾਗਤ ਸਾਡੇ ਸਾਰੇ ਦਰਸ਼ਕਾਂ ਦਾ ਸਾਡੇ ਖਾਸ ਬੁਲੇਟਿਨ TRICITY ਦਾ CCTV। TRICITY ਯਾਨੀ ਕਿ ਸਿਟੀ ਬਿਊਟੀਫੁਲ ਤੇ ਆਸ-ਪਾਸ ਉਸ ਦੇ ਇਲਾਕੇ ਔਰ CCTV ਕੌਣ? Zee Punjab Haryana Himachal. Zee Punjab Haryana Himachal ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਯੂਥ ਕਾਂਗਰਸ ਦੀ ਗੱਲ ਕਰਾਂਗੇ। ਦਰਅਸਲ ਜਿਸ ਵੇਲੇ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਸੜਕਾਂ ਤੇ ਉਤਰ ਗਿਆ, ਚੰਡੀਗੜ੍ਹ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ, ਜਿੱਥੇ ਯੂਥ ਕਾਂਗਰਸ ਦੇ ਵੱਲੋਂ ਗਵਰਨਰ ਹਾਊਸ ਦੇ ਵੱਲ ਮਾਰਚ ਕੀਤਾ ਗਿਆ। ਪ੍ਰੋਟੈਸਟ ਦੇ ਚਲਦਿਆਂ ਚੰਡੀਗੜ੍ਹ ਪੁਲਿਸ ਨੇ ਯੂਥ ਕਾਂਗਰਸ ਦੇ ਪ੍ਰਧਾਨ ਭਾਨੂ ਪ੍ਰਤਾਪ ਦੇ ਸਣੇ ਮੋਹਿਤ ਮਹਿੰਦਰਾ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਤੇ ਟੀਵੀ ਸਕਰੀਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੇਂਦਰ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਹੋਏ ਵੱਡੀ ਗਿਣਤੀ ਦੇ ਵਿੱਚ ਯੂਥ ਕਾਂਗਰਸ ਦੇ ਵਰਕਰ ਸੜਕਾਂ ਤੇ ਉਤਰ ਆਏ।
ਹੁਣ ਜਿਹੜੀ ਬੜੀ ਵੱਡੀ ਨਿਸ਼ਾਨੀ ਪੰਜਾਬ ਦੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਦੇ ਡੈਮੋਕ੍ਰੈਟਿਕ ਸੈਟਅਪ ਨੂੰ ਖਰਾਬ ਕਰਕੇ ਆਪਣੀ ਚੰਮ ਦੀਆਂ ਚਲਾਉਣਾ ਚਾਹੁੰਦੇ ਨੇ ਔਰ ਪੰਜਾਬ ਯੂਨੀਵਰਸਿਟੀ ਦੇ ਥਰੂ ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ ਨੇ। ਉਹਦੇ ਖਿਲਾਫ ਅੱਜ ਜਿਹੜਾ ਮੋਰਚਾ ਲੱਗਿਆ ਉਹਦੀ ਸਪੋਰਟ ਵਿੱਚ। ਦੂਜਾ ਜਿਹੜਾ ਇਹ ਬਿੱਲ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਪਾਰਲੀਮੈਂਟ ਦੇ ਵਿੱਚ ਕਿ ਜਿਹਦੇ ਵਿੱਚ ਯੂਟੀ ਦੇ ਜਿਹੜੇ ਐਡਮਿਨਿਸਟ੍ਰੇਟਰ ਦਾ ਅਧਿਕਾਰ ਹੈ ਔਰ ਹਰ ਉਹ ਅਧਿਕਾਰ ਜਿਹੜਾ ਪੰਜਾਬ ਦਾ ਹੈ ਉਹਨੂੰ ਖਰਾਬ ਕਰਨਾ ਚਾਹ ਰਹੇ ਹੈ, ਕਿਉਂਕਿ ਗੱਲ ਇਹ ਹੈ ਕਿ ਪੰਜਾਬ ਦੇ ਪਿੰਡਾਂ ਚੋਂ ਉਹਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਤੋਂ ਬਾਅਦ ਚੰਡੀਗੜ੍ਹ ਦਾ ਜਿਹੜਾ ਗਠਨ ਹੈ ਉਹ ਇਸ ਤਰੀਕੇ ਨਾਲ ਹੋਇਆ ਸੀਗਾ। ਇਹਦੇ ਤੇ ਪੰਜਾਬ ਦਾ ਹੱਕ ਹੈ। ਅੱਜ ਪੰਜਾਬ ਦੇ ਹੱਕ ਨੂੰ ਅਸੀਂ ਮਰਨ ਨਹੀਂ ਦੇਣਾ।
ਪੀਯੂ ਦਾ ਜਿਹੜਾ ਸਾਡਾ ਮੁੱਦਾ ਸੀ, ਜਿਹੜਾ ਸਾਡਾ ਸਭ ਤੋਂ ਅਹਿਮ ਔਰ ਖਾਸ ਮੁੱਦਾ, ਔਰ ਇਸ ਦੇ ਨਾਲ ਨਾਲ ਜਿਹੜਾ ਪੰਜਾਬ ਦੇ ਹੱਕਾਂ ਦੀ ਜਿਹੜੀ ਲੜਾਈ ਆ, ਕਿਉਂਕਿ ਇਹਨਾਂ ਨੇ ਕੁਝ ਹੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਪੰਜਾਬ 'ਚ ਗਵਰਨਰ ਆ ਉਹਦੀ ਜਗ੍ਹਾ ਤੇ ਜਿਹੜਾ ਯੂਟੀ ਦਾ ਐਲਜੀ ਲਾ ਦਿੱਤਾ ਜਾਵੇ। 240 ਆਰਟੀਕਲ ਆ ਜਿਹੜਾ ਕਨਸਟੀਟਿਊਸ਼ਨ ਦਾ, ਉਹਦੇ 'ਚ ਅਮੈਂਡਮੈਂਟ ਕਰਕੇ ਜਿਵੇਂ ਅੰਡਾਮਾਨ ਨਿਕੋਬਾਰ ਆ, ਦਮਨ ਦਿਊ ਆ, ਦਾਦਰਾ ਨਗਰ ਹਵੇਲੀ ਆ, ਉਹਦੇ ਇਵਜ ਦੇ ਵਿੱਚ ਇਹਨਾਂ ਨੇ ਇੱਥੇ ਵੀ ਇਹੀ ਕੋਸ਼ਿਸ਼ ਸੀ ਵੀ ਉਹਨੂੰ ਚੰਡੀਗੜ੍ਹ ਨੂੰ ਵੀ ਉਹਦੇ 'ਚ ਪਾ ਦਿੱਤਾ ਜਾਵੇ। ਪਰ ਜਿਵੇਂ ਇਹਨਾਂ ਨੂੰ ਦੇਖਿਆ ਕਿ ਪਬਲਿਕ ਦੇ ਵਿੱਚ, ਪੰਜਾਬ ਦੇ ਵਿੱਚ ਪੰਜਾਬੀ ਜਾਗ ਰਹੀ ਆ, ਇਹਨਾਂ ਨੇ ਉਹ ਬੈਕ ਸਟੈਪ ਲੈ ਲਿਆ।
ਪ੍ਰੋਟੈਸਟ ਜੀ ਇੱਕ ਤਾਂ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ, ਕਿਉਂਕਿ ਦੇਖੋ ਇਹ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਇਹ ਵੀ ਪੰਜਾਬ ਦੇ ਹੱਕਾਂ ਦੇ ਡਾਕਾ ਹੈ, ਤੇ ਦੂਜਾ ਚੰਡੀਗੜ੍ਹ ਦਾ ਜੋ ਸਾਡੇ ਸਾਰੇ ਪੰਜਾਬੀਆਂ ਨੂੰ ਖਦਸ਼ਾ ਹੈ ਕਿ ਜਿਹੜਾ ਇਹ ਗੱਲ ਚੱਲ ਰਹੀ ਹੈ ਕਿ ਲੈਫਟੀਨੈਂਟ ਗਵਰਨਰ ਲਗਾਉਣ ਦੀ, ਤੇ ਉਹਦੇ ਰਿਗਾਰਡਿੰਗ ਅਸੀਂ ਮੈਮੋਰੈਂਡਮ ਦੇਣ ਗਵਰਨਰ ਸਾਹਿਬ ਕੋਲ ਜਾਣਾ ਸੀਗਾ, ਤੇ ਪਰ ਸਾਨੂੰ ਪੁਲਿਸ ਨੇ ਉੱਥੇ ਰੋਕ ਕੇ ਅੱਗੇ ਜਾਣ ਨਹੀਂ ਦਿੱਤਾ ਹੈਗਾ। ਤੇ ਅਸੀਂ ਕੋਈ ਹੋਰ ਨਾ ਕੋਈ ਆਪਣਾ ਮੋਡ ਬਣਾ ਕੇ ਜ਼ਰੂਰ ਅਸੀਂ ਜਿਹੜੀ ਆਪਣੀ ਗੱਲ ਹੈ ਉਹ ਗਵਰਨਰ ਸਾਹਿਬ ਤੱਕ ਜ਼ਰੂਰ ਪਹੁੰਚਾਉਣੀ ਹੈ।
ਯੂਥ ਕਾਂਗਰਸ ਵੱਲੋਂ ਮੋਹਾਲੀ ਦੇ ਫੇਸ 3A ਤੋਂ ਲੈ ਕੇ ਜਿਹੜਾ ਕਿ ਹੈਗਾ ਚੰਡੀਗੜ੍ਹ ਗਵਰਨਰ ਹਾਊਸ ਵੱਲ ਕੂਚ ਕੀਤਾ ਜਾਣਾ ਸੀ। ਉਹਨਾਂ ਵੱਲੋਂ ਤਿੰਨ ਮੰਗਾਂ ਰੱਖੀਆਂ ਗਈਆਂ ਸੀ, ਜਿਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਕਹਿ ਸਕਦੇ ਕਿ ਪੂਰੀ ਤਰ੍ਹਾਂ ਮੁਸਤੈਦ ਹੋਈ ਹੋਈ ਨਜ਼ਰ ਆਈ ਸੀ। ਤੇ ਤਕਰੀਬਨ ਜਿਵੇਂ ਚੰਡੀਗੜ੍ਹ ਜਿਹੜਾ ਕਹਿ ਸਕਦੇ ਕਿ ਚੰਡੀਗੜ੍ਹ ਐਂਟਰੀ ਦੇ ਉੱਪਰ ਜਿਹੜਾ ਕਿ ਹੈਗਾ ਯੂਥ ਕਾਂਗਰਸ ਦੇ ਕਾਰਜਕਰਤਾਵਾਂ ਵੱਲੋਂ ਜਿਹੜਾ ਕਿ ਚੰਡੀਗੜ੍ਹ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉੱਥੇ ਪੁਲਿਸ ਵੱਲੋਂ ਜਿਹੜਾ ਕਿ ਚੰਡੀਗੜ੍ਹ ਪੁਲਿਸ ਵੱਲੋਂ ਰੋਕ ਕੇ ਜਿਹੜਾ ਕਿ ਇਹਨਾਂ ਦੇ ਮੇਨ ਲੀਡਰ ਸੀਗੇ, ਜਿਹੜੇ ਪੰਜਾਬ ਪ੍ਰਧਾਨ ਮੋਹਿਤ ਮਹਿੰਦਰਾ ਦੇ ਨਾਲ ਜਿਹੜੇ ਕਿ ਹੈਗੇ ਨੇ ਉਹਨਾਂ ਦਾ ਸ਼ਿਵ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਯੂਥ ਕਾਂਗਰਸ ਦੇ ਸਨ, ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਜਿਹੜਾ ਕਿ ਇੱਧਰੋਂ ਲੈ ਕੇ ਜਾਇਆ ਜਾ ਚੁੱਕਾ ਹੈ। ਦੂਸਰੇ ਪਾਸੇ ਉਹਨਾਂ ਵੱਲੋਂ ਜਿਹੜੇ ਯੂਥ ਕਾਂਗਰਸ ਦੇ ਕਾਰਜਕਰਤਾ ਸਨ, ਉਹਨਾਂ ਵੱਲੋਂ ਬੈਰੀਕੇਡਿੰਗ ਤੋੜ ਕੇ ਚੰਡੀਗੜ੍ਹ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਜਿਹੜਾ ਕਿ ਹੈਗਾ ਚੰਡੀਗੜ੍ਹ ਪੁਲਿਸ ਹਰਕਤ ਵਿੱਚ ਆਉਂਦੀ ਹੈ ਤੇ ਤੁਰੰਤ ਜਿਹੜਾ ਕਿ ਹੈਗਾ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਇੱਧਰੋਂ ਲੈ ਕੇ ਜਾਇਆ ਜਾ ਚੁੱਕਾ ਹੈ। ਫਿਲਹਾਲ ਦੀ ਘੜੀ ਜਦੋਂ ਮੋਹਿਤ ਮਹਿੰਦਰਾ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਤਿੰਨ ਮੰਗਾਂ, ਵਿਸ਼ੇਸ਼ ਮੰਗਾਂ ਨੂੰ ਲੈ ਕੇ ਜਿਹੜਾ ਕਿ ਹੈਗਾ ਉਹਨਾਂ ਵੱਲੋਂ ਪ੍ਰੋਟੈਸਟ ਲਲਕਾਰ ਰੈਲੀ ਜਿਹੜੀ ਕਿ ਕੀਤੀ ਗਈ ਸੀਗੀ ਤੇ ਮੁੱਖ ਮਕਸਦ ਇਹ ਸੀਗਾ ਕਿ ਜਿਹੜਾ ਚੰਡੀਗੜ੍ਹ ਦੇ ਉੱਪਰ ਜਿਹੜਾ ਲਗਾਤਾਰ ਜਿਹੜਾ ਕਿ ਹੈਗਾ ਕੇਂਦਰ ਵੱਲੋਂ ਪ੍ਰਹਾਰ ਕੀਤਾ ਜਾ ਰਿਹਾ ਕਿ ਉਹਨੂੰ ਇੱਕ ਵੱਖਰੀ ਸਟੇਟ ਬਣਾਉਣ ਨੂੰ ਜਿਹੜਾ ਕਿ ਲੈ ਕੇ ਜਿਹੜਾ ਐਕਸ਼ਨ ਲਿਆ ਜਾ ਰਿਹਾ, ਉਸ ਦੇ ਵਿਰੋਧ ਦੇ ਵਿੱਚ ਜਿਹੜੀ ਕਿ ਰੈਲੀ ਕੀਤੀ ਗਈ ਹੈ। ਤੇ ਪੰਜਾਬ ਯੂਨੀਵਰਸਿਟੀ ਵਿੱਚ ਜਿਹੜੇ ਲਗਾਤਾਰ ਇੱਕ ਮੋਰਚਾ ਚੱਲ ਰਿਹਾ, ਸੈਨੇਟ ਦਾ ਮੋਰਚਾ, ਉਸ ਨੂੰ ਲੈ ਕੇ ਇਹ ਲਲਕਾਰ ਰੈਲੀ ਜਿਹੜੀ ਕਿ ਕੀਤੀ ਗਈ, ਲੋਕਾਂ ਨੂੰ ਜਾਗਰੂਕ ਕਰਨ ਲਈ ਕੀਤੀ ਗਈ ਸੀ। ਤੇ ਗਵਰਨਰ ਜਿਹੜਾ ਲੈਫਟੀਨੈਂਟ ਗਵਰਨਰ ਜਿਹੜੇ ਕਿ ਹੈਗੇ ਨੇ, ਉਹਨਾਂ ਨੂੰ ਇੱਕ ਮੰਗ ਪੱਤਰ ਜਿਹੜਾ ਕਿ ਹੈਗਾ ਯੂਥ ਕਾਂਗਰਸ ਦੇ ਕਾਰਜਕਰਤਾਵਾਂ ਵੱਲੋਂ ਦਿੱਤਾ ਜਾਣਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਕਿ ਹੈਗਾ ਨਾ ਚੰਡੀਗੜ੍ਹ ਐਂਟਰੀ ਦੇ ਉੱਪਰ ਜਿਹੜਾ ਕਿ ਰੋਕ ਲਿਆ ਗਿਆ। ਤਾਂ ਲਗਾਤਾਰ ਪੁਲਿਸ ਵੀ ਇੱਧਰ ਭਾਰੀ ਗਿਣਤੀ ਵਿੱਚ ਕਹਿ ਸਕਦੇ ਹਾਂ ਸੁਰੱਖਿਆ ਬਲ ਇੱਥੇ ਮੌਕੇ ਤੇ ਮੌਜੂਦ ਨੇ ਤੇ ਕਾਂਗਰਸੀ ਜਿੰਨੇ ਵੀ ਲੀਡਰਸ ਹੈਗੇ ਨੇ ਜਾਂ ਯੂਥ ਕਾਂਗਰਸ ਦੇ ਕਾਰਕੁਨ ਸੀਗੇ, ਉਹਨਾਂ ਨੂੰ ਫਿਲਹਾਲ ਦੀ ਘੜੀ ਇੱਧਰੋਂ ਤਿੱਤਰ ਬਿੱਤਰ ਕਰ ਦਿੱਤਾ ਗਿਆ ਤੇ ਮੇਨ ਲੀਡਰਸ ਨੂੰ ਹਿਰਾਸਤ ਵਿੱਚ ਲੈ ਕੇ ਇੱਧਰੋਂ ਜਾਇਆ ਜਾ ਚੁੱਕਾ ਹੈ। ਹੁਣ ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਮੋਹਾਲੀ ਦੇ ਵਿੱਚ ਯੂਥ ਕਾਂਗਰਸ ਦੀ ਲਲਕਾਰ ਰੈਲੀ ਤੋਂ ਪਹਿਲਾਂ ਕਾਂਗਰਸੀ ਆਗੂਆਂ ਦਾ ਦੁਕਾਨਦਾਰਾਂ ਦੇ ਨਾਲ ਕਲੇਸ਼ ਪੈ ਗਿਆ। ਯੂਥ ਕਾਂਗਰਸੀ ਆਗੂਆਂ ਦੇ ਵੱਲੋਂ ਪਾਰਕਿੰਗ ਦੇ ਵਿੱਚ ਗੱਡੀਆਂ ਲਗਾ ਕੇ ਪੂਰੀ ਪਾਰਕਿੰਗ ਨੂੰ ਬੰਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਦੁਕਾਨਦਾਰਾਂ ਨੇ ਕਾਂਗਰਸੀ ਆਗੂਆਂ ਦੇ ਨਾਲ ਬਹਿਸਬਾਜ਼ੀ ਕੀਤੀ ਤੇ ਇਸੇ ਦੌਰਾਨ ਮੌਕੇ ਤੇ ਕੋਈ ਵੀ ਪੁਲਿਸ ਅਧਿਕਾਰੀ ਮੌਜੂਦ ਨਹੀਂ ਸੀ। ਸੋਚੋ ਜ਼ਰਾ, ਇੰਨਾ ਹੰਗਾਮਾ ਹੋ ਗਿਆ, ਇੰਨਾ ਹੰਗਾਮਾ ਹੋ ਗਿਆ, ਸਥਿਤੀ ਤਣਾਅਪੂਰਨ ਹੋ ਗਈ, ਲੇਕਿਨ ਕੋਈ ਪ੍ਰਸ਼ਾਸਨਿਕ ਅਮਲੇ ਤੋਂ ਕੋਈ ਅਧਿਕਾਰੀ ਮੌਕੇ ਤੇ ਮੌਜੂਦ ਨਹੀਂ ਸੀ।
ਯੂਥ ਕਾਂਗਰਸ ਵੱਲੋਂ ਆ ਜਿਹੜਾ ਕਿ ਹੈਗਾ ਮੋਹਾਲੀ ਦੇ ਫੇਸ 3A ਦੇ ਵਿੱਚ ਇੱਕ ਕਾਲ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਕਿ ਉਹਨਾਂ ਵੱਲੋਂ ਪੰਜਾਬ ਕੇਂਦਰ ਸਰਕਾਰ ਦੇ ਖਿਲਾਫ ਇੱਕ ਰੈਲੀ ਜਿਹੜੀ ਕਿ ਕੱਢਣੀ ਸੀਗੀ, ਲੇਕਿਨ ਉਸ ਨੂੰ ਲੈ ਕੇ ਕਹਿ ਸਕਦੇ ਕਿਤੇ ਨਾ ਕਿਤੇ ਜਿਹੜੀ ਰੈਲੀ ਹੈਗੀ ਵਿਵਾਦਾਂ ਵੀ ਨਜ਼ਰ ਆ ਰਹੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਜਿੰਨੇ ਵੀ ਲੋਕ ਮੌਜੂਦ ਨੇ ਉਹਨਾਂ ਵੱਲੋਂ ਜਿਹੜਾ ਕਿ ਹੈਗਾ ਮਾਰਕੀਟ ਦੇ ਅੰਦਰ ਜਾਣਾ ਹੈ, ਕਈਆਂ ਨੇ ਮਾਰਕੀਟ ਦੇ ਅੰਦਰ ਜਾਣਾ ਜਾਂ ਮਾਰਕੀਟ ਤੋਂ ਬਾਹਰ ਨਿਕਲਣਾ, ਲੇਕਿਨ ਯੂਥ ਕਾਂਗਰਸ ਦੇ ਜਿਹੜੇ ਜਿੰਨੇ ਵੀ ਨੇਤਾ ਹੈਗੇ ਨੇ ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੜਕਾਂ ਜਿਹੜੀਆਂ ਕਿ ਬਲੌਕ ਕਰ ਦਿੱਤੀਆਂ ਗਈਆਂ, ਕਿਸੇ ਵੀ ਵਿਅਕਤੀ ਨੂੰ ਅੰਦਰ ਆਉਣ ਜਾਣ ਲਈ ਜਿਹੜੀ ਕਿ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਲੋਕੀ ਇੱਧਰ ਜਿਹੜੇ ਕਿ ਹੈਗੇ ਨੇ ਕਾਫੀ ਪਰੇਸ਼ਾਨ ਹੋ ਰਹੇ ਨੇ ਤੇ ਉਸ ਦੇ ਬਾਵਜੂਦ ਵੀ ਉਹਨਾਂ ਵੱਲੋਂ ਇੱਕ ਪਾਸੇ ਟਰੈਕਟਰ ਤੇ ਦੂਜੇ ਪਾਸੇ ਗੱਡੀਆਂ ਲਗਾ ਕੇ ਜਿਹੜੇ ਕਿ ਪੂਰੀ ਪਾਰਕਿੰਗ ਜਿਹੜੀ ਕਿ ਬਲੌਕੇਜ ਕਰ ਦਿੱਤੀ ਗਈ ਹੈ।
ਤੇ ਦੂਸਰੇ ਪਾਸੇ ਕਹਿ ਸਕਦੇ ਜਿਹੜੇ ਯੂਥ ਲੀਡਰ ਹੈਗੇ ਨੇ, ਜਿਹੜੇ ਕਿ ਕਾਂਗਰਸੀ ਲੀਡਰਸ ਆਪਣੇ ਆਪ ਨੂੰ ਕਹਿ ਰਹੇ ਨੇ, ਅਖੌਤੀ ਲੀਡਰਸ ਨੇ, ਉਹ ਲਗਾਤਾਰ ਮੀਡੀਆ ਨਾਲ ਵੀ ਔਖੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੇ ਉਹਨਾਂ ਵੱਲੋਂ ਕਿਸੇ ਤਰੀਕੇ ਦੇ ਜਿਹੜੇ, ਹਾਲਾਂਕਿ ਪੁਲਿਸ ਇਹ ਕੰਮ ਜਿਹੜਾ ਕਿ ਹੈਗਾ ਪੁਲਿਸ ਦਾ ਹੈਗਾ, ਪੁਲਿਸ ਮੌਕੇ ਦੇ ਉੱਪਰ ਨਾ ਪਹੁੰਚ ਕੇ ਜਿਹੜੀ ਕਿ ਲਗਾਤਾਰ ਕਹਿ ਸਕਦੇ ਕਿ ਕਿਤੇ ਨਾ ਕਿਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੇ ਹੋਏ ਤਸਵੀਰਾਂ ਜਿਹੜੀ ਕਿ ਮੋਹਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿੱਥੇ ਕਿ ਯੂਥ ਲੀਡਰਸ ਵੱਲੋਂ ਲਗਾਤਾਰ ਲੋਕਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਪੰਜਾਬ ਪ੍ਰਧਾਨ ਨੇ ਆਉਣਾ ਤੇ ਇਸ ਕਰਕੇ ਅਸੀਂ ਰੈਲੀ ਕਰਨੀ ਹੈ ਇੱਥੇ। ਤੇ ਉਸ ਨੂੰ ਲੈ ਕੇ ਜਿਹੜੇ ਓਨਰਸ ਨੇ, ਦੁਕਾਨਾਂ ਦੇ ਮਾਲਕ ਨੇ, ਉਹਨਾਂ ਨੂੰ ਆਪਣੀ ਦੁਕਾਨਾਂ ਤੱਕ ਪਹੁੰਚਣ ਲਈ ਵੀ ਜਿਹੜੀ ਕਿ ਉਹਨਾਂ ਨੂੰ ਉਧਰ ਅੰਦਰ ਜਾਣ ਤੱਕ ਦੀ ਪਰਮਿਸ਼ਨ ਜਿਹੜੀ ਕਿ ਇਹਨਾਂ ਵੱਲੋਂ ਨਹੀਂ ਦਿੱਤੀ ਜਾ ਰਹੀ, ਜੋ ਕਿ ਪ੍ਰਸ਼ਾਸਨ ਜਾਂ ਕਹਿ ਸਕਦੇ ਕਾਨੂੰਨ ਵਿਵਸਥਾ ਦੇ ਉੱਪਰ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਜਿਹੜੀ ਕਿ ਹੈਗੀਆਂ ਮੋਹਾਲੀ ਦੇ ਫੇਜ਼ 3A ਤੋਂ ਨਿਕਲ ਕੇ ਸਾਹਮਣੇ ਆ ਰਹੀਆਂ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਇਹ ਅਨਨੈਸੈਸਰੀ ਬਲੌਕ ਕੀਤਾ ਹੋਇਆ ਹੈ।
ਕਿਹਨਾਂ ਨੇ ਕੀਤਾ ਸਰ ਇਹ?
ਇਹ ਪਤਾ ਨਹੀਂ ਕਿਹੜੇ ਕਾਂਗਰਸ ਯੋਧੇ ਹੈਗੇ ਕੋਈ।
ਕੀ ਕਹਿ ਰਹੇ ਨੇ ਆਪਣੇ ਆਪ?
ਕਹਿ ਰਹੇ ਕਿ ਪਤਾ ਨਹੀਂ ਆਪਾਂ ਨੇ ਕੋਈ ਕਾਂਗਰਸ ਦਾ ਕੋਈ ਮੋਰਚਾ ਨਿਕਾਲਣਾ ਹੈ, ਕੀ ਹੈਗਾ।
ਮੌਕੇ ਤੇ ਕੋਈ ਪੁਲਿਸ ਅਧਿਕਾਰੀ ਵਗੈਰਾ ਇੱਥੇ?
ਕੁਛ ਨਹੀਂ ਆਇਆ ਜੀ, ਸਾਡੇ ਕੋਲ ਨਹੀਂ ਆਇਆ। ਇਹ ਕੱਲ ਵੀ ਇਹਨਾਂ ਨੇ ਕਿਹਾ ਸੀਗਾ ਕਿ ਵੀ ਇੱਥੇ ਆ ਕੇ ਆਪਾਂ ਨੇ ਸਿਰਫ ਉੱਥੇ ਲੰਗਰ ਲਾਣਾ ਹੈਗਾ, ਕੁਝ ਆਪਣਾ ਖਾਣੇ ਪੀਣ ਦਾ ਹੈਗਾ, ਤੇ ਅੱਜ ਇੱਥੇ ਸਾਰਾ ਸਾਰਾ ਕੁਝ ਬਲੌਕ ਕੀਤਾ ਹੋਇਆ।
ਇਹ ਤੁਹਾਡਾ ਆਫਿਸ ਇੱਧਰ ਹੀ ਹੈ ਜੀ?
ਮੇਰਾ ਔਰ ਮੈਂ ਹੋਟਲ ਦੀ ਇੱਥੇ ਕੰਮ ਹੈ, ਮੈਨੂੰ ਅੰਦਰ ਜਾਣ ਨਹੀਂ ਦੇ ਰਿਹਾ, ਇੱਥੇ ਬਲੌਕ ਕੀਤਾ ਹੋਇਆ।
TRICITY ਦੇ ਜ਼ਿਰਕਪੁਰ ਦਾ ਰੁਖ ਕਰਾਂਗੇ, ਜਿੱਥੇ ਬਲਟਾਨਾ ਦੇ ਵਿੱਚ ਦਿਨ ਦਿਹਾੜੇ ਚੋਰੀ ਦੀ ਵਾਰਦਾਤ। ਸੋਚੋ ਜ਼ਰਾ, ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਰਅਸਲ ਚੋਰਾਂ ਨੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਲੱਖਾਂ ਦਾ ਸਾਮਾਨ ਚੋਰੀ ਕਰ ਲਿਆ। ਦੁਕਾਨ ਤੋਂ 20 ਤੋਂ 30 ਲੱਖ ਰੁਪਏ ਦਾ ਸਾਮਾਨ ਚੋਰੀ ਹੋਇਆ ਹੈ। 28 ਤੋਂ 30 ਲੱਖ ਰੁਪਏ ਦਾ, 30 ਲੱਖ ਦੇ ਕਰੀਬ ਦਾ ਸਾਮਾਨ ਚੋਰੀ ਹੋ ਚੁੱਕਿਆ ਹੈ। ਪੁਲਿਸ ਨੇ 12 ਘੰਟਿਆਂ ਦੇ ਵਿੱਚ ਚੋਰੀ ਦਾ ਸਾਮਾਨ ਬਰਾਮਦ ਵੀ ਕਰ ਲਿਆ। ਪੁਲਿਸ ਦੇ ਵੱਲੋਂ ਮੁਲਜ਼ਮਾਂ ਦੀ ਹੁਣ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਉਹ FIR ਹੋਈ ਜੀ, ਰਿਸ਼ੀ ਚੌਹਾਨ ਔਰ ਮੁਕੇਸ਼ ਗੋਇਲ ਨੇ, ਸੈਕਟਰ 16 ਪੰਚਕੂਲਾ ਦੇ ਰਹਿਣ ਵਾਲੇ। ਫਿਰ ਅਸੀਂ CCTV ਦੇਖਣੇ ਸ਼ੁਰੂ ਕੀਤੇ, ਜਿਹੜਾ ਕੈਂਟਰ ਜਿਸ ਸਾਈਡ ਨੂੰ ਗਿਆ, ਕੈਂਟਰ ਦਾ ਨੰਬਰ ਕੱਢਿਆ ਸੀ ਤਾਂ ਉਹ PB 65 AR 7372 number ਸੀਗਾ ਕੈਂਟਰ ਦਾ। ਉਹਦੇ ਮਾਲਕ ਪੂਰਨ ਸਿੰਘ ਨੂੰ ਬੁਲਾਇਆ ਗਿਆ। ਪੂਰਨ ਸਿੰਘ ਨੇ ਸਾਨੂੰ ਦੱਸਿਆ ਕਿ ਉਹ ਮੁਕੇਸ਼ ਗੋਇਲ ਦੇ ਕਹਿਣ ਤੇ ਕੈਂਟਰ ਲੈ ਕੇ ਆਇਆ ਸੀ ਔਰ ਇਹ ਸਮਾਨ ਲੋਡ ਕਰਕੇ ਉਹ ਭਬਾਤ ਦੇ ਇੱਕ ਗੋਡਾਊਨ ਦੇ ਵਿੱਚ ਅਨਲੋਡ ਕਰਕੇ ਆਇਆ ਸੀ।
ਸਰ, ਇਹ ਟੋਟਲ ਕਿੰਨੀਆਂ ਰੁਪਏ ਦੀਆਂ ਮਸ਼ੀਨਾਂ ਸੀਗੀਆਂ ਜਿਹੜੀਆਂ ਚੋਰੀ ਕੀਤੀਆਂ ਗਈਆਂ?
ਇਹ ਮਸ਼ੀਨਾਂ ਦੇ ਬਿੱਲ ਹੁਣ ਤੱਕ ਸਾਨੂੰ 29 ਲੱਖ ਰੁਪਏ ਦੇ ਦਿੱਤੇ ਆ ਜੀ, ਜਿਹੜੇ ਕੰਪਲੇਨੈਂਟ ਸਾਡੇ ਗੌਤਮ ਕੌਸ਼ਲ ਜੀ ਨੇ, ਔਰ ਇਸ ਤੋਂ ਇਲਾਵਾ ਕੋਈ 2-3 ਲੱਖ ਦਾ ਫਰਨੀਚਰ ਵੀ ਸੀ। ਅਸੀਂ 100% ਰਿਕਵਰੀ ਕਰ ਲਈ ਹੈ ਜੀ ਸਾਰੀ।
ਸਰ, ਇਹ ਮਸ਼ੀਨਾਂ ਰਨਿੰਗ ਦੇ ਵਿੱਚ ਸੀਗੀਆਂ?
ਹਾਂਜੀ, ਇਹ ਰਨਿੰਗ ਦੇ ਵਿੱਚ ਸੀਗੇ। ਇਹਨਾਂ ਤੋਂ ਗਹਿਣੇ ਵਗੈਰਾ ਬਣਾਏ ਜਾਂਦੇ ਸੋਨੇ ਚਾਂਦੀ ਦੇ।
ਤੇ ਸਰ, ਮਾਲ ਤਾਂ ਸਾਰਾ ਰਿਕਵਰ ਕਰ ਲਿਆ ਗਿਆ ਤੇ ਦੋਸ਼ੀ ਫੜ ਲਏ ਗਏ ਨੇ ਇਹ 'ਚ?
ਦੋਸ਼ੀ ਸਾਨੂੰ ਆਇਡੈਂਟੀਫਾਈਡ ਹੋ ਗਏ ਸਾਰਾ ਕੁਝ, ਹਾਲੇ ਦੋਸ਼ੀ ਫਰਾਰ ਨੇ, ਜਲਦ ਅਸੀਂ ਫੜ ਲਾਂਗੇ।
ਐਨਟੀਐਫ ਯਾਨੀ ਕਿ anti narcotics task force Rupnagar range ਨੇ ਇੱਕ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਮੋਡਿਊਲ ਦਾ ਪਰਦਾਫਾਸ਼ ਕੀਤਾ। ਨਸ਼ਾ ਸਪਲਾਈ ਚੇਨ ਦਾ ਪ੍ਰਬੰਧਨ ਕਰਨ ਵਾਲੇ ਇੱਕ ਨਸ਼ੀਲੇ ਪਦਾਰਥਾਂ ਦੇ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ। ਟੀਵੀ ਸਕਰੀਨ ਤੇ ਤਸਵੀਰਾਂ ਦੇਖੋ ਜ਼ਰਾ। ਕਰੀਬ 5 ਕਿਲੋਗ੍ਰਾਮ ਹੈਰੋਇਨ, 1 ਕਿਲੋਗ੍ਰਾਮ ਦੇ ਕਰੀਬ ਆਈਸ, 6,50,000 ਰੁਪਏ ਦੀ ਡਰੱਗ ਮਨੀ ਤੇ ਇੱਕ ਕਾਰ ਬਰਾਮਦ ਕੀਤੀ ਗਈ ਹੈ। ਮੁੱਢਲੀ ਤਫਤੀਸ਼ ਤੋਂ ਪਤਾ ਚੱਲਿਆ ਕਿ TRICITY ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਖੇਪ ਦੀ ਡਿਲੀਵਰੀ ਕਰਦਾ ਐਨਡੀਪੀਐਸ ਐਕਟ ਦੇ ਤਹਿਤ ਐਫਆਈਆਰ ਦਰਜ ਕਰ ਦਿੱਤੀ ਗਈ ਹੈ। ਪੂਰੇ ਨੈਟਵਰਕ ਨੂੰ ਖਤਮ ਕਰਨ ਦੇ ਲਈ ਹੋਰ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਮਤਲਬ ਸੀਗੇ ਕਿਸ ਨਾਲ ਸੰਬੰਧਿਤ ਸੀ?
ਜੀ, ਅੱਜ ਡੇਰਾਬੱਸੀ ਏਰੀਏ ਦੇ ਵਿੱਚ ਜਿਹੜਾ ਹੈਗਾ ਇੱਕ ਪੁਲਿਸ ਨੂੰ ਟਿਪ ਆਫ ਆਈ ਸੀਗੀ ਕਿ ਇੱਕ ਗੈਂਗ ਦੀ ਵੈਪਨਸ ਦੀ ਡਿਲੀਵਰੀ ਹੋਣ ਲੱਗੀ ਹੈ ਤੇ 3 ਤੋਂ 4 ਬੰਦੇ ਹੈਗੇ ਆ ਜਿਹੜੇ ਵੈਪਨਸ ਅੱਗੇ ਸਪਲਾਈ ਕਰਨ ਲਈ ਲੈ ਕੇ ਜਾ ਰਹੇ ਆ। ਤਾਂ ਉਹ ਪਿੱਛਾ ਕਰਦੇ ਹੋਏ ਜੀ ਡੀਐਸਪੀ ਡੇਰਾਬੱਸੀ ਆਪਣੇ ਵਿਕਰਮ ਬਰਾੜ ਸਾਹਿਬ ਨੇ, ਜਿਹੜਾ ਪੁਰਾਣਾ ਵੀ ਤੁਹਾਨੂੰ ਪਤਾ ਹੈਗਾ ਜਦੋਂ ਇੱਕ ਘੱਗਰ ਦੇ ਕੰਢੇ ਤੇ ਆਪਣਾ ਐਨਕਾਊਂਟਰ ਹੋਇਆ ਸੀਗਾ, ਇਹ ਉਹੀ ਗੈਂਗ ਹੈਗਾ। ਗੋਲਡੀ ਢਿੱਲੋਂ ਇਹਨਾਂ ਦਾ ਮੇਨ ਹੈੱਡ ਹੈਗਾ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈਗਾ। ਨਾਲ ਇਹਨਾਂ ਦੇ ਇੱਕ ਬੰਦਾ ਹੋਰ ਜਿਹੜਾ ਫਿਗਰ ਹੋਇਆ ਮਨਦੀਪ ਸਿੰਘ ਹੈਗਾ, ਜਿਹੜਾ ਸਪੇਨ ਬੇਸਡ ਹੈ ਬੇਸਿਕਲੀ, ਉਹ ਇਸ ਮੋਡਿਊਲ ਨੂੰ ਤਿਆਰ ਕਰ ਰਹੇ ਸੀਗੇ ਜੀ। ਇਹਨਾਂ ਦੇ ਵਿੱਚ ਇਹ ਤੋਂ ਜਦੋਂ ਇੱਥੇ ਦਬਿਸ਼ ਬਣਾਈ ਗਈ ਤਾਂ ਤਕਰੀਬਨ ਅੰਦਰੋਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰਿੰਗ ਕੀਤੀ। ਉਹਦੇ ਚ ਤਕਰੀਬਨ 4 ਇਹ ਮੁਲਾਜ਼ਮ ਅਸੀਂ ਮੁਲਜ਼ਮ ਰਾਉਂਡ ਅਪ ਕੀਤੇ ਆ। 2 ਦੇ ਜਿਹੜਾ ਹੈਗਾ ਜੀ ਲੈਗ ਸ਼ਾਟ ਹੋਇਆ ਤੇ 2 ਨੇ ਸਰੈਂਡਰ ਕਰਤਾ ਸੀ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਡੇਰਾ ਬਸੀ ਚ ਅੰਬਾਲਾ ਜਿਹੜਾ ਹਾਈਵੇ ਹੈ ਉੱਤੇ ਜਿਹੜੇ ਤੁਹਾਨੂੰ ਦੱਸ ਦਈਏ ਕਿ ਇੱਕ ਖੰਡਰ ਚ ਚਾਰ ਬਦਮਾਸ਼ ਜਿਹੜੇ ਛੁਪੇ ਹੋਏ ਸੀ ਗੈਂਗਸਟਰ। ਤੁਹਾਨੂੰ ਤਸਵੀਰਾਂ ਅਸੀਂ ਦਿਖਾ ਦਈਏ ਕਿ ਜਿਹੜੇ ਚਾਰ ਗੈਂਗਸਟਰ ਹੈ ਉੱਥੇ ਇਸ ਟਾਈਮ ਐਨਕਾਊਂਟਰ ਕੀਤਾ ਗਿਆ। ਏਜੀਟੀਐਫ ਤੇ ਪੁਲਿਸ ਦਾ ਸਾਂਝਾ ਆਪਰੇਸ਼ਨ ਸੀਗਾ। ਤੁਹਾਨੂੰ ਦੱਸ ਦਈਏ ਕਿ ਫਿਲਹਾਲ ਜਿਹੜੇ ਇੱਥੇ ਚਾਰ ਬਦਮਾਸ਼ ਜਿਹੜੇ ਇੱਥੇ ਲੁਕੇ ਹੋਏ ਸੀ, ਫਿਲਹਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਜਿਹੜੇ ਗੋਲੀਆਂ ਦੇ ਖੋਲ ਇੱਥੇ ਪਏ ਨੇ। ਇਹ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਇੱਥੇ ਬੈਠੇ ਸੀਗੇ, ਪਲੈਨਿੰਗ ਚੱਲ ਰਹੀ ਸੀ, ਜੋ ਪੁਲਿਸ ਨੇ ਦਬਿਸ਼ ਇੱਥੇ ਦਿੱਤੀ ਤੇ ਚਾਰ ਜਿਹੜੇ ਇੱਥੇ ਸੀਗੇ ਉਹਨਾਂ ਦੇ ਦੋ ਫਿਲਹਾਲ ਦੱਸੇ ਜਾ ਰਹੇ ਜੋ ਇਹ 'ਚ ਫੱਟੜ ਹੋਏ ਨੇ, ਕ੍ਰਾਸ ਫਾਇਰਿੰਗ ਹੋਈ ਹੈ, ਪੁਲਿਸ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਏਜੀਟੀਐਫ ਵੱਲੋਂ ਪੂਰਾ ਆਪਰੇਸ਼ਨ ਜਿਹੜਾ ਲੀਡ ਕੀਤਾ ਜਾ ਰਿਹਾ ਸੀ ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਦੋ ਫੱਟੜ ਹੋਏ ਨੇ, ਜ਼ਖਮੀ ਰੂਪ ਹੋਏ ਨੇ, ਉਹਨਾਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਜਿਹੜੇ ਦੋ ਹੈ ਉਹਨਾਂ ਨੂੰ ਹਿਰਾਸਤ ਚ ਲਿਆ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇੱਥੇ ਮੌਕੇ ਤੇ ਮੋਹਾਲੀ ਪੁਲਿਸ ਦੇ ਐਸਐਸਪੀ ਮੌਕੇ ਤੇ ਪਹੁੰਚੇ ਨੇ। ਉਹਨਾਂ ਵੱਲੋਂ ਸਾਰੀ ਡਿਟੇਲ ਦਿੱਤੀ ਗਈ ਹੈ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੇ ਸੰਬੰਧਿਤ ਇਹ ਗੈਂਗਸਟਰ ਸੀਗੇ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇ। ਤੁਹਾਨੂੰ ਦੱਸ ਦਈਏ ਕਿ ਜ਼ੀਰਕਪੁਰ ਜਿਹੜੇ ਨੇੜੇ ਤੇੜੇ ਦੇ ਏਰੀਆ ਦੀ ਗੱਲ ਕੀਤੀ ਜਾਵੇ, ਲਗਾਤਾਰ ਜਿਹੜੀਆਂ ਪਿੱਛੇ ਕੁਝ ਦਿਨਾਂ 'ਚ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਸੀ, ਉੱਥੇ ਹੀ ਪਿਛਲੇ 10-12 ਦਿਨ ਪਹਿਲਾਂ ਵੀ ਏਜੀਟੀਐਫ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ ਸੀ। ਦੋ ਚ ਗੋਲਡੀ ਢਿੱਲੋਂ ਗੈਂਗ ਦੇ ਜਿਹੜੇ ਦੋ ਸ਼ੂਟਰ ਸੀਗੇ ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ ਸੀ ਤੇ ਅੱਜ ਫੇਰ ਇੱਕ ਵਾਰੀ ਦੇਖਿਆ ਜਾ ਰਿਹਾ ਕਿ ਚਾਰ ਇੱਥੇ ਬਦਮਾਸ਼ਾਂ ਦਾ ਐਨਕਾਊਂਟਰ ਪੁਲਿਸ ਵੱਲੋਂ ਇੱਥੇ ਕੀਤਾ ਗਿਆ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਡੇਰਾਬੱਸੀ।
ਮੋਹਾਲੀ ਦੇ ਸੈਕਟਰ 80 ਤੋਂ ਖਬਰ ਹੈ, ਜਿੱਥੇ ਚੱਲ ਰਹੇ ਵਿਕਾਸ ਕਾਰਜਾਂ ਨੂੰ ਲੈ ਕੇ ਕਾਉਂਸਲਰ ਕੁਲਜਿੰਦਰ ਕੌਰ ਬਾਚਲ ਤੇ ਆਮ ਆਦਮੀ ਪਾਰਟੀ ਦੇ ਵਰਕਰ ਆਮੋ ਸਾਹਮਣੇ ਹੋ ਗਏ, ਜਿਸ ਨੂੰ ਲੈ ਕੇ ਨਗਰ ਨਿਗਮ ਮੋਹਾਲੀ ਦੇ ਮੇਅਰ ਨੇ ਇਲਜ਼ਾਮ ਲਗਾਇਆ ਕਿ ਵਿਧਾਇਕ ਦਾ ਨਾਮ ਲੈ ਕੇ ਸਾਡੇ ਕਾਉਂਸਲਰਸ ਨੂੰ ਧਮਕਾਇਆ ਜਾ ਰਿਹਾ ਹੈ ਤੇ ਜੇਕਰ ਅਫਸਰਸ਼ਾਹੀ ਦੇ ਵੱਲੋਂ ਵਿਕਾਸ ਕਾਰਜਾਂ ਦੇ ਵਿੱਚ ਰੋੜਾ ਬਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਾਂਗਰਸ ਦੇ ਵੱਲੋਂ ਡਟਵਾਂ ਵਿਰੋਧ ਕੀਤਾ ਜਾਏਗਾ। ਜ਼ੀਰਕਪੁਰ ਦੇ ਵਿੱਚ ਬਿਜਲੀ ਵਿਭਾਗ ਦੀ ਲਾਪਰਵਾਹੀ ਜੋ ਹੈ ਲੋਕਾਂ ਦੀ ਜਾਨ ਤੇ ਭਾਰੀ ਪੈ ਰਹੀ ਹੈ। ਥਾਂ ਥਾਂ ਤੇ ਬਿਜਲੀ ਦੀਆਂ ਤਾਰਾਂ ਲਟਕੀਆਂ ਪਈਆਂ ਨੇ, ਜਿਸ ਕਰਕੇ ਅਕਸਰ ਹਾਦਸੇ ਵਾਪਰਦੇ ਨੇ। ਕਈ ਲੋਕਾਂ ਦੀਆਂ ਕੀਮਤੀ ਜਾਨਾਂ ਤੱਕ ਜਾ ਚੁੱਕੀਆਂ ਨੇ। ਬੀਤੇ ਦਿਨੀ ਇੱਕ ਟਰੱਕ ਦੇ ਬਿਜਲੀ ਦੀ ਤਾਰਾਂ ਦੇ ਲਪੇਟ ਦੇ ਵਿੱਚ ਆਉਣ ਦੇ ਕਰਕੇ ਬਿਜਲੀ ਦਾ ਖੰਭਾ ਗੱਡੀ ਤੇ ਆਣ ਡਿੱਗਿਆ, ਜਿਸ ਦੇ ਕਰਕੇ ਇੱਕ 66 ਸਾਲਾ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੇ ਕਰਕੇ ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਹੈ। ਲੋਕਾਂ ਨੇ ਬਿਜਲੀ ਵਿਭਾਗ ਦੀ ਕਾਰਜਸ਼ੈਲੀ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਲੋਕਾਂ ਦੇ ਮੁਤਾਬਿਕ ਘਰਾਂ ਦੇ ਨਜ਼ਦੀਕ ਬਿਜਲੀ ਦੀਆਂ ਤਾਰਾਂ ਦੇ ਜਾਲ ਤੇ ਹੇਠਾਂ ਲਟਕਦੀਆਂ ਤਾਰਾਂ ਹਾਦਸਿਆਂ ਨੂੰ ਸੱਦਾ ਦੇ ਰਹੀਆਂ ਨੇ। ਇਸ ਬਾਰੇ ਕਈ ਵਾਰ ਸ਼ਿਕਾਇਤਾਂ ਕੀਤੀਆਂ ਜਾ ਚੁੱਕੀਆਂ ਨੇ, ਪਰ ਵਿਭਾਗ ਦੇ ਵੱਲੋਂ ਗੰਭੀਰ ਸਮੱਸਿਆ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਤਾਰਾਂ ਲਟਕ ਰਹੀਆਂ ਘਰਾਂ ਦੇ ਅੱਗੇ ਵੀ ਉਹ ਗੱਡੀਆਂ ਆਉਂਦੀਆਂ, ਥੱਲੇ ਗਿਰ ਜਾਂਦੀ ਹੈ ਤਾਰ ਟੁੱਟ ਕੇ। ਬਹੁਤ ਹੀ ਬੁਰਾ ਹਾਲ ਹੈ ਬਿਜਲੀ ਦਾ, ਤਾਂ ਉਹ ਕਰੋ, ਹੱਲ ਕਰੋ ਕੁਛ।
ਤੇ ਤੁਸੀਂ ਬਿਜਲੀ ਮਹਿਕਮੇ ਨੂੰ ਕੋਈ ਵਾਰ ਸ਼ਿਕਾਇਤਾਂ ਕੀਤੀਆਂ ਇਸ ਚੀਜ਼ ਦੀ?
ਕਰੀ ਹੈ, ਕਈ ਵਾਰੀ ਕਰੀ ਹੈ ਅਸੀਂ ਸ਼ਿਕਾਇਤ।
ਆਉਂਦੇ ਨੇ ਇੱਥੇ?
ਕੋਈ ਨਹੀਂ ਆਂਦਾ, ਕੋਈ ਨਹੀਂ ਸੁਣਦਾ, ਕੋਈ ਨਹੀਂ ਆਂਦਾ ਹੈਗਾ ਇੱਥੇ।
ਜਿਵੇਂ ਅਸੀਂ ਹੁਣ ਦੇਖ ਰਹੇ ਹਾਂ ਤੁਹਾਡੇ ਘਰ ਦੇ ਬਿਲਕੁਲ ਉੱਪਰ ਛੱਤੀ ਤੇ ਛੱਤ ਤੱਕ ਤਾਰ ਹੈ।
ਬਿਲਕੁਲ ਅੱਗੇ ਜਾ ਰਹੀ ਹੈ, ਅੱਗੇ ਜਾ ਰਹੀ ਹੈ ਤਾਰਾਂ ਬਿਲਕੁਲ ਗੇਟ ਤੇ। ਕਈ ਵਾਰ ਤਾਂ ਗੇਟ ਦੇ ਨਾਲ ਹੀ ਮਿਲ ਜਾਂਦੀਆਂ ਆ ਕੇ। ਹਨੇਰੀ ਨੂਰੀ ਆਉਂਦੀ ਹੈ, ਸਾਰੀਆਂ ਅੰਦਰ ਆਉਂਦੀਆਂ ਤਾਰਾਂ।
ਸਰ, ਬਹੁਤ ਜ਼ਿਆਦਾ ਸਮੱਸਿਆ ਸਾਨੂੰ ਤਾਂ ਬਹੁਤ ਜ਼ਿਆਦਾ। ਜਿਵੇਂ ਬਾਰਿਸ਼ ਹੁੰਦੀ ਹੈ, ਬਹੁਤ ਜ਼ਿਆਦਾ ਸਪਾਰਕਿੰਗ ਹੁੰਦੀ ਹੈ, ਅਸੀਂ ਉਰੇ ਖੜ੍ਹ ਵੀ ਨਹੀਂ ਸਕਦੇ ਤੇ ਸਾਡੇ ਬੱਚੇ ਨਹੀਂ ਖੇਲ ਸਕਦੇ, ਅਸੀਂ ਬਾਲਕਨੀ 'ਚ ਵੀ ਨਹੀਂ ਖੜ੍ਹੇ ਹੋ ਸਕਦੇ। ਤਾਰਾਂ ਟੁੱਟ ਕੇ ਨੀਚੇ ਲਮਕ ਜਾਂਦੀਆਂ, ਸਾਨੂੰ ਇੰਨਾ ਡਰ ਲੱਗਦਾ ਹੈ ਕਿ ਕੋਈ ਕਰੰਟ ਸਾਡੇ ਸਾਰੇ 'ਚ ਨਾ ਫੈਲ ਜਾਵੇ। ਅਸੀਂ ਮਤਲਬ ਕਿੰਨੀ ਵਾਰੀ ਕੰਪਲੇਂਟ ਵੀ ਕਰੀ ਹੈ, ਬਿਜਲੀ ਵਿਭਾਗ ਨੂੰ ਵੀ ਕਿਹਾ ਹੈ, ਨਵਾਂ ਖੰਭਾ ਗਡਾ ਕੇ ਚਲੇ ਗਏ ਆ, ਪਰ ਇਹਦੇ ਉੱਪਰ ਕੋਈ ਮਤਲਬ ਇਹਨਾਂ ਦੇ ਕਨੈਕਸ਼ਨ ਨਹੀਂ ਕਰੇ।
ਖੇਲ ਰਹੇ।
जी, करंट इसमें आता है, कभी अर्थ भी उतरता है, बच्चे छोटे छोटे खेलते रहते हैं, बहुत डर लगता है। कई बार हम लोग बोल चुके बिजली वालों से, मगर वो सुनवाई होती नहीं है।
कभी आते नहीं, देखते नहीं यहाँ कभी?
नहीं, देखने भी नहीं आते।
ਜਿੱਥੇ ਹਾਦਸਾ ਹੋਇਆ, ਉਸ ਤੋਂ ਇਲਾਵਾ ਇਹੋ ਜਿਹੇ ਹੋਰ ਸਪੌਟਸ ਹੁੰਦੇ ਆ ਸ਼ਹਿਰ 'ਤੇ ਜਿੱਥੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਸਪੋਜ਼ ਤਾਰ ਲਮਕ ਰਹੀ ਹੈ, ਜਿੱਥੇ ਲਮਕ ਰਹੀ ਉਹਨੂੰ ਤਾਂ ਖਿੱਚ ਕੇ ਠੀਕ ਕਰ ਦਿੰਦੇ ਆ ਟਾਈਮ ਤੇ, ਠੀਕ। ਉਸ ਤੋਂ ਬਾਅਦ ਜਿਹੜੀ ਦੂਜੀ ਜਗ੍ਹਾ ਹੈ, ਉੱਥੇ ਫਿਰ ਉਹੀ ਗੱਲ ਆ, ਹਾਦਸੇ ਦਾ ਇੰਤਜ਼ਾਰ ਕਰਦਾ ਬਿਜਲੀ ਵਿਭਾਗ ਕਿ ਹਾਦਸਾ ਹੋਊਗਾ, ਆਪਾਂ ਤਾਰਾਂ ਖਿੱਚ ਦਾਂਗੇ, ਖਾਨਾ ਪੂਰਤੀ ਦੀ ਕਾਰਵਾਈ ਚੱਲਦੀ ਰਹਿੰਦੀ ਹੈ।
ਜ਼ੀਰਕਪੁਰ ਸ਼ਹਿਰ ਦੇ ਹਰ ਗਲੀ, ਹਰ ਇਲਾਕੇ 'ਚ, ਹਰ ਮੁਹੱਲੇ 'ਚ ਬਿਜਲੀ ਦੀ ਲਮਕਦੀਆਂ ਤਾਰਾਂ ਲੋਕਾਂ ਵਾਸਤੇ ਵੱਡਾ ਜਿਹੜਾ ਖਤਰਾ ਬਣੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਜੇ ਜ਼ੀਰਕਪੁਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਹਰ ਗਲੀ ਮੁਹੱਲੇ 'ਚ ਬਿਜਲੀ ਦੀ ਲਮਕਦੀਆਂ ਤਾਰਾਂ ਨਾਲ ਲੋਕ ਜਿਹੜੇ ਖਾਸੇ ਪਰੇਸ਼ਾਨ ਨੇ। ਹਰ ਵੇਲੇ ਲੋਕਾਂ ਨੂੰ ਆਪਣੀ ਜਾਨ ਦਾ ਖਤਰਾ ਬਣਿਆ ਰਹਿੰਦਾ। ਤੁਹਾਨੂੰ ਦੱਸ ਦਈਏ ਕਿ ਪੂਰੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਬਿਜਲੀ ਦੇ ਖੰਭੇ, ਟੇਢੇ ਖੰਭੇ, ਬਿਜਲੀ ਦੇ ਖੁੱਲੇ ਮੀਟਰ ਤੇ ਬਿਜਲੀ ਦੀਆਂ ਖੁੱਲੀਆਂ ਤਾਰਾਂ, ਤਾਰਾਂ ਦੇ ਜੰਜਾਲ ਦੇਖਣ ਨੂੰ ਇੱਥੇ ਮਿਲਦੇ ਨੇ। ਲੋਕ ਜਿਹੜੇ ਕਈ ਵਾਰ ਬਿਜਲੀ ਮਹਿਕਮੇ ਨੂੰ ਇਸ ਚੀਜ਼ ਦੀਆਂ ਸ਼ਿਕਾਇਤਾਂ ਕਰ ਚੁੱਕੇ ਹਨ, ਪਰ ਉਸ ਤੋਂ ਬਾਵਜੂਦ ਵੀ ਵੱਡੇ ਪੱਧਰ ਤੇ ਤੁਹਾਨੂੰ ਦੱਸ ਦਈਏ ਕਿ ਇਹ ਤਾਰਾਂ ਦਾ ਜਿਹੜਾ ਜੰਜਾਲ ਹੈ ਪੂਰੇ ਸ਼ਹਿਰ 'ਚ ਨਜ਼ਰ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਕਈ ਵਾਰ ਇਹਨਾਂ ਦੀ ਬਿਜਲੀ ਤਾਰਾਂ, ਲਮਕਦੀਆਂ ਤਾਰਾਂ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ, ਲੋਕ ਕਈ ਵਾਰ ਆਪਣੀ ਜਾਨ ਵੀ ਗਵਾ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ 2 ਦਿਨ ਪਹਿਲਾਂ ਇੱਕ ਹਾਦਸਾ ਵਾਪਰਿਆ ਜਿੱਥੇ ਟਰੱਕ ਵੱਲੋਂ ਲਮਕਦੀਆਂ ਤਾਰਾਂ ਸੀ, ਟਰੱਕ ਉਹ 'ਚ ਫਸਦਾ ਹੈ, ਉਸ ਤੋਂ ਬਾਅਦ ਜਿਹੜਾ ਇੱਕ ਖੰਭਾ ਜਿਹੜਾ ਬਿਜਲੀ ਦਾ ਉਹ ਟਰੱਕ ਦੇ ਉੱਪਰ ਗਿਰ ਜਾਂਦਾ ਹੈ ਤੇ ਉਹ 'ਚ ਬੈਠੇ, ਗੱਡੀ 'ਚ ਬੈਠੇ ਸ਼ਖਸ ਦੀ ਮੌਤ ਹੋ ਜਾਂਦੀ ਹੈ। ਤੇ ਆਖਿਰਕਾਰ ਸਵਾਲ ਇਹ ਉੱਠਦਾ ਹੈ ਕਿ ਬਿਜਲੀ ਮਹਿਕਮਾ ਜਿਹੜਾ ਹੈ ਉਹ ਕਦ ਇਹ ਚੀਜ਼ਾਂ 'ਚ ਸੁਧਾਰ ਲਿਆਵੇਗਾ ਤੇ ਜ਼ੀਰਕਪੁਰ ਸ਼ਹਿਰ ਦੇ ਲੋਕਾਂ ਨੂੰ ਜਿਹੜੀ ਮਾੜੀ ਮੋਟੀ ਸਾਹ ਲੈਣ ਵਾਲੀ ਗੱਲ ਦੇਖਣ ਨੂੰ ਕਦ ਮਿਲੇਗੀ? ਤੁਹਾਨੂੰ ਦਿਖਾ ਦਈਏ ਕਿ ਤਸਵੀਰਾਂ ਦਿਖਾ ਦਈਏ ਕਿ ਲੋਕਾਂ ਦੇ ਜਿਹੜੇ ਘਰਾਂ ਦੇ ਬਿਲਕੁਲ ਪਰਛੱਤੀ ਤੱਕ ਲਮਕਦੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਲਗਾਤਾਰ ਹਾਦਸੇ ਦਾ ਕਾਰਨ ਬਣ ਰਹੀਆਂ ਨੇ। ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਖੇਲ ਰਹੇ ਨੇ, ਬਿਲਕੁਲ ਉਹਨਾਂ ਦੇ ਸਿਰ ਦੇ ਉੱਪਰ ਜੇ ਗੱਲ ਕੀਤੀ ਜਾਵੇ 8 ਤੋਂ 9 ਫੁੱਟ ਤੱਕ ਜਿਹੜੀ ਬਿਜਲੀ ਦੀ ਤਾਰਾਂ ਲਮਕ ਰਹੀਆਂ ਨੇ। ਇਸ ਚੀਜ਼ ਦੀ ਸੁੱਧ ਲੈਣ ਵਾਲਾ ਬਿਜਲੀ ਵਿਭਾਗ ਕੁੰਭਕਰਨੀ ਨੀਂਦ ਕਿਉਂ ਸੁੱਤਾ ਪਿਆ? ਆਖਿਰਕਾਰ ਸਵਾਲ ਇਹ ਖੜੇ ਹੁੰਦੇ ਨੇ ਕਿ ਲਗਾਤਾਰ ਹਾਦਸੇ ਸ਼ਹਿਰ 'ਚ ਵਾਪਰ ਰਹੇ ਨੇ, ਸ਼ਹਿਰ ਦੀ ਵੱਡੀ ਸਮੱਸਿਆ ਬਣਦਾ ਜਾ ਰਿਹਾ ਬਿਜਲੀ ਦੀ ਤਾਰਾਂ, ਤੇ ਉਹਨੂੰ ਲੈ ਕੇ ਬਿਜਲੀ ਵਿਭਾਗ ਕਿੰਨਾ ਕੁ ਸਤਰਕ ਹੈ, ਇਹ ਤਸਵੀਰਾਂ ਆਪ ਮੁਹਾਰੇ ਕੱਢ ਰਹੀਆਂ ਨੇ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਜ਼ੀਰਕਪੁਰ।